ਸਾਰਿਆਂ ਨੂੰ ਹੈਲੋ ਕਰ।
ਸਾਰੇ ਆਲੂ ਇਹ ਦੋ। ਇਹ ਦੋ।
ਸਾਰਿਆਂ ਨੂੰ ਸਾਹਿਬ ਸਿੰਘ ਵਲੌਗਸ ਵੱਲੋਂ ਸਾਰਿਆਂ ਨੂੰ ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਆ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਹੁਣ ਆਪਾਂ ਰੈਡੀ ਹੋ ਗਏ ਸੀਗੇ। ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀ ਮੈਂ ਸੁਬਾਹ ਗਿਆ ਸੀਗਾ ਅੱਜ ਜੈਤੋ, ਡੱਬੇ ਚੱਕ ਕੇ ਲੈ ਕੇ ਆਉਣੇ ਸੀ, ਉਹ ਮੈਂ ਲੈ ਆਇਆ ਸੀਗਾ। ਤੇ ਉਦੋਂ ਬਾਅਦ ਮੈਂ ਹੁਣ ਰੈਡੀ ਹੋ ਗਏ ਅਸੀਂ, ਸਾਹਿਬ ਵੀ ਨਹਾ ਲਿਆ ਹੈਗਾ। ਸਾਹਿਬ ਦੇ ਇੱਕ ਵਾਰ ਅਸੀਂ ਰੋਟੀ ਖਾਣੀ ਸੀ ਸਾਹਿਬ ਦੇ, ਤਾਂ ਕਰਕੇ ਅਸੀਂ ਪੁਰਾਣੇ ਕੱਪੜੇ ਹੀ ਅਜੇ ਪਾਏ ਹੈਗੇ ਆ। ਹੁਣ ਚੇਂਜ ਕਰਾਂਗੇ ਤੇ ਪਹਿਲਾਂ ਰੋਟੀ ਖਾਵਾਂਗੇ, ਫਿਰ ਆਪਾਂ ਜਾਣਾ ਹੈਗਾ ਪਿੰਡ। ਪਿੰਡ ਅੱਜ ਪੇਂਟਰ ਲੱਗੇ ਹੋਏ ਨੇ, ਸਟਾਰਟ ਕਰਤਾ ਉਹਨਾਂ ਨੇ ਕੰਮ। ਉਹਨਾਂ ਨੂੰ ਦਿੱਤਾ ਸੀ ਵੀ ਟਾਈਮ ਥੋੜ੍ਹਾ ਸਾਡੇ ਕੋਲ, ਉਹ ਕਹਿੰਦੇ ਵੀ ਅਸੀਂ ਬੰਦੇ ਜ਼ਿਆਦਾ ਲਿਆ ਕੇ ਤੇ ਤੁਹਾਡਾ ਕੰਮ 2-3 ਦਿਨਾਂ ਦੇ ਵਿੱਚ ਸਾਰਾ ਖਿੱਚ ਦੇਵਾਂਗੇ। ਤੇ ਉਦੋਂ ਬਾਅਦ ਮੈਂ ਕੋਟਕਪੂਰੇ ਜਾਣਾ ਹੈਗਾ। ਅਜੇ ਉਹ ਏਜੰਸੀ ਵਾਲਾ ਕੰਮ ਦੱਸਿਆ ਸੀ ਤੁਹਾਨੂੰ, ਅਧੂਰਾ ਹੀ ਪਿਆ ਹੈਗਾ। ਕਾਰ ਹੋ ਗਈ ਬੁੱਕ ਤੇ ਉਹਦੀ ਜਿੰਨੀ ਪੇਮੈਂਟ ਬੁਕਿੰਗ ਦੀ ਬਣਦੀ ਸੀ ਉਹ ਆਪਾਂ ਕਰਤੀ ਸੀ। ਉਹ ਪਹਿਲਾਂ ਕੰਮ ਨਿਬੇੜੂੰਗਾ ਜਾ ਕੇ, ਫਿਰ ਮੈਂ ਫਰੀਦਕੋਟ ਜਾਣਾ ਹੈਗਾ, ਆਪਣੇ ਮਾਸਟਰ ਨੂੰ ਕੱਪੜੇ ਦੇ ਕੇ ਆਉਣੇ ਹੈਗੇ ਆ। ਕੱਪੜੇ ਹੋਰ ਬਣਨੇ ਆਏ ਸੀ ਤੇ ਕੁਛ ਵਰਕ ਵਾਸਤੇ ਆਏ ਸੀਗੇ, ਤੇ ਫਿਰ ਮੈਂ ਫਰੀਦਕੋਟ ਕੱਪੜੇ ਫੜਾ ਕੇ ਫਿਰ ਵਾਪਸ ਘਰ ਆਊਂਗਾ। ਤੇ ਹੁਣ ਫਿਰ ਆਪਾਂ ਪਹਿਲਾਂ ਰੋਟੀ ਖਾ ਲਈਏ, ਫਿਰ ਚੱਲਦੇ ਹਾਂ, ਦੇਖਦੇ ਹਾਂ ਅੱਗੇ ਕੀ ਬਣਦਾ। ਚੱਲ ਠੀਕ ਹੋ ਕੇ ਬੈਠ ਜਾ, ਠੀਕ ਹੋ ਕੇ ਆਪਦੀ ਦਹੀਂ ਚੱਕ ਲਾ ਫਿਰ। ਆ ਡੈਡੂ ਦੀ ਰੋਟੀ ਹੈ, ਡੈਡੂ ਖਾਣਗੇ, ਹੈ ਨਾ? ਮੰਮਾ ਡੈਡੂ ਖਾਣਗੇ। ਤੇਰੀ ਦਹੀਂ। ਖੜ ਜਾ, ਮੰਮਾ ਖਵਾਉਂਦੀ ਆ ਕੇ ਪੁੱਤ, ਖੜ ਜਾ। ਕੱਲਾ ਕਿਵੇਂ ਖਾਏਗਾ? ਪੰਗੇ ਲਈ ਜਾਂਦਾ ਸਵਾਹ ਨਾਲ। ਹੁਣ ਤੈਨੂੰ ਮੰਮਾ ਨੇ ਨਵਾਇਆ ਹੈਗਾ, ਹੁਣ ਰੋਟੀ ਖਾ ਕੇ ਤੇ ਹੱਥ ਧੋਤੇ ਆ ਤੇਰੇ, ਦੱਸ ਹੁਣ ਤੂੰ ਸਵਾਹ ਨਾਲ ਪੰਗੇ ਲੈਣ ਲੱਗ ਗਿਆ। ਚੱਲ ਉਧਰ, ਚੱਲ ਉਧਰ ਚੱਲੀਏ, ਚੱਲ ਚੱਲ ਭੱਜ, ਉਧਰ ਲੈ ਕੇ ਚੱਲ ਸਟ੍ਰੋਲਰ। ਚੱਲ ਫਿਰ ਆਪਾਂ ਜਾਣਾ ਹੈ, ਕੱਪੜੇ ਪਾ ਲਾ, ਜਾ ਭੱਜ। ਜਾ ਉੱਥੇ ਜਾ, ਮੰਮਾ ਪਾਉਣਗੇ। ਨਹੀਂ ਫਿਰ ਮੈਂ ਲੈ ਕੇ ਨਹੀਂ ਜਾਣਾ, ਜਾ ਮੋਟਰਸਾਈਕਲ ਹੀ। ਚੱਲ ਪਵਾ ਕੇ ਆ ਕੱਪੜੇ, ਠੀਕ ਹੈ? ਸਾਹਿਬ, ਆ ਕੀ ਕਰਦਾ ਪੁੱਤ? ਦੱਸੀਂ। ਉਹਦੇ ਨਾਲ ਹੀ ਕਰਦਾ ਸੀ ਚਮਟੇ ਨਾਲ। ਇਹਦੇ ਨਾਲ ਕੀ ਬਣਾਉਂਦਾ ਸੀਗਾ? ਸਬਜ਼ੀ ਕੁੱਟਦਾ ਸੀਗਾ। ਗੁੱਟ ਦੇ ਸਬਜ਼ੀ।
ਮੰਮਾ, ਮੈਂ ਸਬਜ਼ੀ
ਸਬਜ਼ੀ ਬਣਾਉਣਾ ਹੈ, ਬਣਾ ਲਾ। ਲਓ ਜੀ, ਬੁਟੀਕ ਵਾਲੇ ਆਪਾਂ ਆ ਰਹੇ ਤੇ ਹੁਣ ਸਾਹਿਬ ਦਾ ਬੈਗ ਲਿਆਵਾਂ ਤੇ ਫਿਰ ਆਪਾਂ ਚੱਲਦੇ ਆਂ। ਉੱਥੇ ਜਿੱਥੇ ਖੇਡਦਾ ਉੱਥੇ ਹੀ ਸੁੱਟ ਦਿੰਦਾ ਸਾਈਕਲ ਸੂਕਲ ਸਾਰਾ ਕੁਛ ਆਪਦਾ ਉਵੇਂ ਹੀ। ਕਦੇ ਕਦੇ ਸ਼ਾਮ ਨੂੰ ਚੱਕ ਦਿੰਦਾ, ਇਸ ਵੇਲੇ ਨਹੀਂ ਦੇਖਦਾ। ਸਕੂਟਰ ਜਿਹਾ ਬਾਹਰ ਹੀ ਲਈ ਬੈਠਾ, ਚੱਲ ਇਹ ਤਾਂ ਨਾਲ ਲੈ ਜਾਈਂ, ਖੇਡ ਲੈਂਦਾ ਪਿੰਡ।
ਖੜ ਜਾ, ਮੇਰੇ ਪੈਰਾਂ 'ਚ ਮਾਰਦਾ, ਹਟਦਾ ਨਹੀਂ। ਜਾਣ ਕੇ ਸ਼ਰਾਰਤਾਂ, ਖੜ ਜਾ ਕੇ। ਸ਼ਰਾਰਤੀ, ਓਏ ਸ਼ਰਾਰਤੀ, ਦੱਸ ਸ਼ਰਾਰਤਾਂ ਕਰਦਾ। ਹਾਂ ਵੀ ਦੋਸਤੋ, ਆਪਾਂ ਪਹਿਲਾਂ ਲਾਈਨਿੰਗਾਂ ਲੈਣੀਆਂ ਸੀਗੀਆਂ ਧਨਪ੍ਰੀਤ ਨੇ, ਤੇ ਹੁਣ ਆਪਾਂ ਲੈਸਾਂ ਲੈਣੀਆਂ ਹੈਗੀਆਂ, ਉਹ ਲੈਸਾਂ ਲਈ ਜਾਂਦੀ ਹੈ। ਫਿਰ ਚੱਲਦੇ ਆਂ ਪਿੰਡ ਨੂੰ। ਹਾਂ ਬਈ, ਬਾਹਰ ਨਹੀਂ ਜਾਣਾ, ਆ ਜਾ, ਆ ਜਾ, ਇੱਧਰ ਆ ਜਾ, ਬਾਹਰ ਨਹੀਂ ਜਾਣਾ। ਹਾਂ, ਤੇਰਾ ਟਰੈਕਟਰ। ਕਾਰ ਕਿੱਥੇ ਤੇਰੀ? ਸਾਹਿਬ, ਕਾਰ ਕਿੱਥੇ ਆਪਣੀ? ਸਾਹਿਬ, ਕਾਰ। ਹਾਂਜੀ ਦੋਸਤੋ, ਹੁਣ ਆਪਾਂ ਪਿੰਡ ਹੋ ਕੇ ਸਾਹਿਬ ਸਿੰਘ ਵਰਗਿਆਂ ਨੂੰ ਉਤਾਰਿਆ ਏ ਘਰ ਤੇ ਚਾਹ ਪੀ ਕੇ ਤੇ ਹੁਣ ਫ੍ਰੀ ਹੋ ਕੇ ਜੀ ਆਪਾਂ ਚੱਲ ਪਏ ਕੋਟਕਪੂਰਾ ਨੂੰ। ਤੇ ਹੁਣ ਆਪਾਂ ਜਾਵਾਂਗੇ ਏਜੰਸੀ। ਅੱਜ ਫਾਈਨਲ ਕਰ ਦੇਣਾ ਸਾਰਾ ਏਜੰਸੀ ਦਾ ਕੰਮ। ਪੇਪਰ ਵਰਕ ਅਜੇ ਵਿਚਾਲੇ ਪਿਆ, ਉਹ ਪੂਰਾ ਕਰਵਾਉਣਾ ਹੈ ਤੇ ਪੇਮੈਂਟ ਕਰਨੀ ਹੈਗੀ ਹੈ ਉਹਨਾਂ ਨੂੰ। ਤੇ ਉਹ ਕੰਮ ਕਰਕੇ ਮੈਂ 1-2 ਘੰਟੇ ਮੈਨੂੰ ਲੱਗਣਗੇ ਕੋਟਕਪੂਰੇ, ਤੇ ਫੇਰ ਮੈਂ ਜਾਣਾ ਹੈਗਾ ਫਰੀਦਕੋਟ ਨੂੰ। ਤੁਹਾਨੂੰ ਦੱਸਿਆ ਸੀਗਾ ਵੀ ਕੱਪੜੇ ਫੜਾ ਕੇ ਆਉਣੇ ਹੈਗੇ ਆ ਮਾਸਟਰ ਜੀ ਨੂੰ, ਸਟਿਚਿੰਗ ਵਾਲੇ ਨੂੰ, ਤੇ 2 ਨੰਬਰ ਤੇ ਜਾਣਾ ਹੈਗਾ ਜੀ ਆਪਾਂ ਵਰਕ ਵਾਲੇ ਮਾਸਟਰ ਕੋਲ, ਆਪਣੇ ਕੋਲ, ਉਹਨੂੰ ਕੱਪੜੇ ਫੜਾਉਣੇ ਹੈਗੇ ਆ। ਉਹ ਤਾਂ ਪਹਿਲਾਂ ਕਹਿੰਦੇ ਸੀ ਬੱਸ ਤੇ ਭੇਜ ਦਿਓ, ਪਰ ਮੈਂ ਆਖਿਆ ਵੀ ਚਲੋ ਬੱਸ ਵਾਲਾ ਵੀ 100-150 ਰੁਪਈਆ ਲਊਗਾ ਤੇ ਆਪਾਂ ਕਿਉਂ ਨਾ ਗਾਂਹ ਹੀ ਚਲੇ ਜਾਵਾਂਗੇ, ਇੰਨੇ ਤੇ ਤੇਲ 'ਚ ਗੱਡੀ ਮੁੜ ਆਊਗੀ ਤੇ ਨਾਲੇ ਆਪਦੇ ਟਾਈਮ ਨਾਲ ਕੱਪੜੇ ਟਿਕਾਣੇ ਲੱਗ ਜਾਣਗੇ, ਕਿਉਂਕਿ ਸਟਿਚਿੰਗ ਵਾਲੇ ਤੇ ਵਰਕ ਵਾਲੇ ਆਪਾਂ ਕੱਪੜੇ ਜਲਦੀ ਦੇਣੇ ਹੈਗੇ ਆ। ਭੂਆ ਜੀ ਦੇ ਕੱਪੜੇ ਆ ਸਾਰੇ ਆ ਇਹ, ਤੇ ਉਹਨਾਂ ਨੇ ਦਿਨ ਥੋੜ੍ਹੇ ਰਹਿੰਦੇ ਆ ਬਾਹਰ ਜਾਣ 'ਚ ਉਹਨਾਂ ਦੇ ਵਾਪਸ ਅਮਰੀਕਾ, ਤੇ ਜਲਦੀ ਕੰਮ ਕਰਵਾਉਣਾ। ਤੇ ਮੈਂ ਕਿਹਾ ਚਲੋ ਵੀ ਆਪ ਹੀ ਫੜਾ ਕੇ ਆਵਾਂ। ਤੇ ਹੁਣ ਮੈਂ ਬਸ ਪਹੁੰਚ ਗਿਆ ਕੋਟਕਪੂਰਾ, ਇੱਕ ਵਾਰ ਏਜੰਸੀ ਚੱਲਦਾ। ਹਾਂਜੀ, ਆਪਾਂ ਪਹੁੰਚ ਗਏ ਸੀਗੇ ਏਜੰਸੀ ਤੇ ਬਾਈ ਥੋੜ੍ਹਾ ਜਿਹਾ ਬਿਜੀ ਸੀਗਾ ਤੇ ਉਹ ਕਹਿੰਦਾ ਬੈਠੋ ਤੁਸੀਂ, ਪਾਣੀ ਪੂਣੀ ਪੀਂਦੇ ਹਾਂ ਆਪਾਂ, ਫਿਰ ਕਰਦੇ ਹਾਂ ਡੀਲ। ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਏਜੰਸੀ ਤੇ ਹੁਣ ਆਪਾਂ ਏਜੰਸੀ ਦੇ ਵਿੱਚ ਕਰਦੇ ਹਾਂ ਆਪਣੇ ਕੰਮ। ਅੱਜ ਫਾਈਨਲ ਕਰਾ ਦੇਣਾ ਹੈਗਾ ਆਪਾਂ ਸਾਰਾ। ਹਾਂਜੀ, ਹੁਣ ਆਪਣਾ ਹੋ ਗਿਆ ਕੰਮ ਫਾਈਨਲ ਏਜੰਸੀ ਦਾ। ਚੈੱਕ ਆਪਾਂ ਦੇਤਾ ਹੈਗਾ ਬਾਈ ਜੀ ਨੂੰ ਤੇ ਉੱਧਰ ਲਵਾਇਆ ਆ ਮੈਂ ਜਾ ਕੇ ਬੈਂਕ ਦੇ ਵਿੱਚ, ਡਨ ਹੋ ਗਿਆ ਸਾਰਾ। ਤੇ ਬਸ ਹੁਣ ਆਪਾਂ ਗੱਡੀ ਲੈ ਕੇ ਹੀ ਜਾਣੀ ਹੈਗੀ ਹੈ। ਵੇਖੋ ਹੁਣ 5-7 ਦਿਨ ਦੇ ਵਿੱਚ ਆਪਾਂ ਨੂੰ ਗੱਡੀ ਮਿਲ ਜੂਗੀ। ਸਾਰਾ ਟੋਟਲ ਆਪਣਾ ਹੋ ਗਿਆ ਕਲੀਅਰ। ਤੇ ਫਿਰ ਤੁਹਾਨੂੰ ਦੱਸਾਂਗੇ, ਗੱਡੀ ਵੀ ਦਿਖਾਵਾਂਗੇ ਕਿਹੜੀ ਹੈ। ਤੇ ਹੁਣ ਮੈਂ ਚੱਲਦਾ ਹੈਗਾ ਫਰੀਦਕੋਟ, ਕੱਪੜੇ ਫੜਾ ਆਵਾਂ ਮਾਸਟਰ ਜੀ ਨੂੰ। ਚਲੋ ਫਿਰ ਹੁਣ ਆਪਾਂ ਚੱਲਦੇ ਹਾਂ। ਆਪਾਂ ਕੱਪੜੇ ਫੜਾ ਕੇ ਮਾਸਟਰ ਜੀ ਨੂੰ ਆ ਗਏ ਵਾਪਸ।
ਤੇ ਦੂਜੇ ਮਾਸਟਰ ਦੇ ਕੱਪੜੇ ਆਪਾਂ ਕਢਾਈ ਵਾਲੇ ਦੇ ਇੱਥੇ ਹੀ ਫੜਾ ਤੇ, ਉਹ ਆਪੇ ਆ ਕੇ ਲੈ ਜਾਊਗਾ। ਤੇ ਹੁਣ ਆਪਾਂ ਚੱਲਦੇ ਹਾਂ ਵਾਪਸ। ਦੋਸਤੋ, ਆਪਾਂ ਪਹੁੰਚ ਗਏ ਘਰ ਤੇ ਪਹਿਲਾਂ ਮਿੱਟੀ ਲਾ ਰਹੇ ਸੀ ਆ ਸਾਹਮਣੇ ਟਰੈਕਟਰ ਵਾਲੇ ਤੇ, ਜਿੱਥੇ ਆਪਾਂ ਝੋਨਾ ਬਾਸਮਤੀ ਸਿੱਟਦੇ ਹੈਗੇ ਆ। ਤੇ ਹੁਣ ਨਾਲ ਨਾਲ ਪੇਂਟ ਦਾ ਕੰਮ ਚੱਲੀ ਜਾਂਦਾ ਹੈਗਾ ਘਰੇ, ਮੈਂ ਦਿਖਾਉਣਾ ਤੁਹਾਨੂੰ ਜਾ ਕੇ। ਤੇ ਹੁਣ ਵੇਖਦੇ ਆਂ ਕੀ ਕਰਦਾ ਭਾਈ ਸਾਹਿਬ ਸਿੰਘ। ਮਿੱਟੀ ਬਹੁਤ ਪਈ ਹੈ ਹਨਾ ਥੱਲੇ ਸਾਰਾ। ਮਾਰ ਲਾ ਬੋਕਰ, ਚੰਗੀ ਤਰ੍ਹਾਂ ਮਾਰ ਲਿਆਈ ਬਾਈ। ਆਹ ਢੋਲ ਤਾਂ ਖਾਲੀ ਹੈ ਹਨਾ? ਠੀਕ ਹੈ। ਉਹ ਸਾਰਾ ਆਹ ਸਾਰਾ ਝਾੜ ਝਾੜ ਕੇ ਪਾਈਪਾਂ ਹੀ ਵਿੱਚ ਪਾ ਦਿਆਂਗੇ ਹਨਾ। ਇੱਕ ਸਾਈਡ ਸਾਰਾ, ਇੱਕ ਸਾਈਡ ਲਾ ਦੇ ਚੰਗਾ। ਲੱਗੀ ਆ ਵੀ ਆਪਣੇ ਦੋ ਨਿੱਕੇ ਨਿੱਕੇ ਸ਼ਿਕਾਰੀ ਆ, ਰਾਖੀ ਬਹੁਤ ਜ਼ਿਆਦਾ ਕਰਦੇ ਦੋਸਤ। ਇਹਨਾਂ ਦਾ ਵੀ ਤੁਹਾਨੂੰ ਦਿਖਾਉਣਾ ਬਣਦਾ ਮੈਨੂੰ। ਦੇਸੀ ਰੱਖਿਆ ਆਪਾਂ ਉਹਨਾਂ। ਹਟ ਜਾ ਬਸ ਯਾਰ, ਹਟ ਜਾ ਬਸ, ਚਲੋ ਹਟ ਬਸ, ਚੱਲ ਬਸ। ਹਾਂ, ਦੇਸੀ ਪੂਰੇ ਕੌੜ ਨੇ ਤੇ ਰਾਖੀ ਬਹੁਤ ਕਰਦੇ ਆ ਵਿਚਾਰੇ। ਪਿਆਰ ਆ ਆਪਣਾ ਪੂਰਾ ਇਹਨਾਂ ਨਾਲ। ਮੈਂ ਆਵਾਂ ਭਾਵੇਂ 10 ਦਿਨਾਂ ਬਾਅਦ, ਹਫ਼ਤੇ ਬਾਅਦ, 15 ਦਿਨਾਂ ਬਾਅਦ, ਇਹਨਾਂ ਨੇ ਹਾਰਨ ਤੇ ਹੀ ਵੇਖ ਲਾ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਆ ਗਿਆ, ਪੂਛਾਂ ਮਾਰਨ ਲੱਗ ਜਾਂਦੇ ਉਦੋਂ ਹੀ, ਭਾਵੇਂ 6 ਮਹੀਨਿਆਂ ਬਾਅਦ ਆਈਏ ਘਰੇ। ਬਹੁਤ ਪਿਆਰ ਕਰਦੇ ਆ ਆਪਾਂ। ਹੁਣ ਰੂਮ ਦੀ ਸਫਾਈ ਕਰਦੇ ਆ ਆਪਾਂ, ਸਾਰੀ ਮਿੱਟੀ ਆ ਵੱਧ ਗਈ, ਕੁਛ ਲੱਗ ਗਈ ਹੈਗੀ ਹੈ। ਤੇ ਇਹ ਕੀ ਹੈ? ਅੱਛਾ, ਉਧਰ ਪੇਂਟ ਦਾ ਕੰਮ ਚੱਲੀ ਜਾਂਦਾ ਹੈਗਾ। ਇਹ ਜਾਨਵਰਾਂ ਨੂੰ ਹੀ ਪਾ ਦੇ ਝੋਨਾ ਜਿਹਾ ਹਨਾ। ਇਧਰ ਆ ਸਾਰੇ ਸਫਾਈ ਕਰਨੀ ਪਊਗੀ ਹਨਾ ਮਲਕੀਤ, ਸਾਰੇ ਸਫਾਈ ਕਰਨੀ ਪਊਗੀ। ਹਾਂਜੀ ਦੋਸਤੋ, ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ? ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੇ ਵਲੌਗ ਕਿੱਦਾਂ ਦੇ ਨੇ ਤੇ ਸਾਨੂੰ ਮੋਟੀਵੇਸ਼ਨ ਮਿਲਦਾ ਹੈਗਾ ਫਿਰ। ਤੁਹਾਡਾ ਬਹੁਤ ਬਹੁਤ ਧੰਨਵਾਦ, thank you.